ਪੜ੍ਹਾਉਣੀ ਹੈ A for apple, B for bat, C for cat, D for dog. ਇਹ ਕੁੱਤੇ, ਬਿੱਲੀ, ਚੂਹੇ ਕਿਉਂ ਪੜ੍ਹਾਉਣੇ? C for cat, D for dog, R for rat. ਤੁਸੀਂ ਅੱਜ ਦੇ ਸਿਸਟਮ ਦੀ ਪੜ੍ਹਾਈ ਨੂੰ ਜੋੜੋ। ਆਰ ਫੋਰ ਰਾਈਟਸ ਪੜ੍ਹਾਓ, ਸੀ ਫੋਰ ਕਨਸਟੀਟਿਊਸ਼ਨ ਪੜ੍ਹਾਓ, ਡੀ ਫੋਰ ਡੈਮੋਕ੍ਰੇਸੀ ਪੜ੍ਹਾਓ, ਟੀ ਫੋਰ ਟਾਈਗਰ ਦੇ ਬਜਾਏ ਟੀ ਫੋਰ ਟੈਕਸ ਪੜ੍ਹਾਓ। ਅੱਜ ਟੈਕਸ ਬੜਾ ਵੱਡਾ ਟਾਈਗਰ ਹੈ, ਆਂਦੇ ਨਾ ਟੈਕਸ ਦੇ ਅਧਿਕਾਰੀ, ਡਰ ਪੈ ਜਾਂਦਾ, ਉਹ ਛਾਪਾ ਮਾਰ ਗਿਆ ਤਾਂ ਉਹ ਸ਼ੇਰ ਤੋਂ ਵੱਡੇ ਡਰਾਵਨੇ ਨੇ, ਟਾਈਗਰ ਤੋਂ ਵੱਡੇ ਡਰਾਵਨੇ ਨੇ, ਠੀਕ ਹੈ ਜੀ।
ਹੂੰ ਹੂੰ
ਅਤੇ ਅਸੀਂ ਉਹ ਫਿਰ ਟੀ ਫੋਰ ਟਾਈਗਰ ਪੜ੍ਹਾਉਣਾ ਸ਼ੁਰੂ ਕੀਤਾ। ਇਸ ਤਰੀਕੇ ਦੇ ਨਾਲ ਸਾਰੀ ਜਿਹੜੀ ਅਲਫਾਬੈਟ ਦੀ ਸੀਰੀਜ਼ ਹੈ, A for administration, B for ballot, C for constitution, ਇਹ ਅਸੀਂ ਪੜ੍ਹਾਉਣੀ ਸ਼ੁਰੂ ਕੀਤੇ, ਜਿਹਦੇ ਨਾਲ ਬੱਚਿਆਂ ਦੇ ਵਿੱਚ ਬੜੀ ਜ਼ਿਆਦਾ ਉਜਾਗਰਤਾ ਫੈਲਦੀ ਪਈ ਹੈ। ਅਤੇ ਸਾਨੂੰ ਲੱਗਦਾ ਵੀ ਇਹ ਇੱਕ ਸਮੱਸਿਆ ਦਾ ਹੱਲ ਹੈ। ਬੱਚਿਆਂ ਨੂੰ, ਜਿਹੜੇ ਬੱਚੇ ਸਕੂਲ ਤੋਂ ਕਾਲਜ ਨਹੀਂ ਜਾ ਪਾਉਂਦੇ ਜਾਂ ਕਾਲਜ 'ਚ ਪੜ੍ਹਾਈ ਨਹੀਂ ਕਰ ਪਾਉਂਦੇ, ਦੂਜੇ ਪਾਸੇ ਪੜ੍ਹੇ ਲਿਖੇ ਲੋਕ ਵੀ ਆਪਾਂ ਦੇਖਦੇ ਹਾਂ ਰਿਸ਼ਵਤ ਲੈ ਰਹੇ ਅਤੇ ਪੜ੍ਹੇ ਲਿਖੇ ਲੋਕ ਰਿਸ਼ਵਤ ਦੇ ਰਹੇ ਆ, ਅਤੇ ਇਹਦਾ ਮਤਲਬ ਉਹਨਾਂ ਨੂੰ ਵੀ ਸਾਡੇ ਦੇਸ਼ ਦੀ ਵਿਵਸਥਾ ਦੀ ਪੜ੍ਹਾਈ ਦੀ ਕਮੀ ਹੈ।
ਕਮੀ ਹੈ।
ਅਤੇ ਇਹ ਜਿਹੜੀ ਪੜ੍ਹਾਈ ਅਸੀਂ ਕੀਤੀ ਹੈ, ਬੜੀ ਪ੍ਰੈਕਟੀਕਲ ਵੇ ਦੇ ਨਾਲ ਬਣਾਈ ਹੈ ਅਤੇ ਉਹ ਰਿਸਰਚ ਕਰਕੇ ਬਣਾਈ ਹੋਈ ਹੈ। ਇਹ ਪੜ੍ਹਾਈ ਹਰ ਨਾਗਰਿਕ ਵਾਸਤੇ ਜ਼ਰੂਰੀ ਹੈ, ਇਹ ਇਕੱਲੇ ਗਰੀਬ ਬੱਚਿਆਂ ਵਾਸਤੇ ਨਹੀਂ, ਬਲਕਿ ਹਰ ਸਕੂਲ ਦੇ ਬੱਚੇ ਵਾਸਤੇ, ਹਰ ਦੇਸ਼ ਦੇ ਨਾਗਰਿਕ ਵਾਸਤੇ ਜ਼ਰੂਰੀ ਹੈ। ਜੇ ਉਹ ਪੜ੍ਹ ਲੈਣਗੇ ਇਹ ਕਿਤਾਬ ਨੂੰ, ਜਿਹੜੀ ਮੇਰੀ ਪੁਸਤਕ ਹੈ ਇੰਪਾਵਰਮੈਂਟ ਥਰੂ ਨੌਲੇਜ, ਇਹ ਜਿਹੜੀ ਪੁਸਤਕ ਹੈ ਇਹਦੇ ਵਿੱਚ ਇਹ ਪੜ੍ਹਾਈ ਸਾਡੀ ਇਨਕੋਰਪੋਰੇਟ ਕੀਤੀ ਗਈ ਹੈ ਔਰ ਇਹ ਪ੍ਰੈਕਟੀਕਲ ਐਗਜ਼ਾਮਪਲਸ ਦੇ ਨਾਲ ਐਕਸਪਲੇਨ ਕੀਤੀ ਹੋਈ ਕਿਤਾਬ ਹੈ, ਜਿਹੜੀ ਹਰ ਚੀਜ਼ ਨੂੰ ਇੱਕ ਪ੍ਰੈਕਟੀਕਲ ਵੇ ਦੇ ਨਾਲ ਐਕਸਪਲੇਨ ਕਰਦੀ।
ਹੂੰ
ਜਿਵੇਂ ਆਹ ਮੇਰੀ ਕਿਤਾਬ ਹੈ ਜੀ, ਇੰਪਾਵਰਮੈਂਟ ਥਰੂ ਨੌਲੇਜ। ਇਸ ਪੁਸ
ਤੇ ਇਹਨੂੰ ਕਿੰਨਾ ਟਾਈਮ ਲੱਗਿਆ?
ਇਹ ਪੁਸਤਕ ਜਿਹੜੀ ਹੈ ਨਾ ਜੀ, ਇਹ ਇਵੋਲਵ ਹੁੰਦੀ ਰਹੀ। ਜਦੋਂ ਮੈਂ ਬੱਚੇ ਪੜ੍ਹਾਉਣੇ ਸ਼ੁਰੂ ਕੀਤੇ, ਪਹਿਲਾਂ ਦਿਮਾਗ 'ਚ ਆਈਡੀਆ ਆਇਆ ਵੀ ਇਹਨੂੰ ਪੜ੍ਹਾਉਣਾ ਕੀ ਹੈ, A for apple, B for bat, C for cat ਦੀ ਬਜਾਏ ਜਦੋਂ ਅਸੀਂ A for administration, B for ballot, ਅਤੇ ਇਹ ਪਹਿਲਾਂ ਪੁਸਤਕ ਅਸੀਂ ਅਲਫਾਬੈਟ ਦੀ ਬਣਾਈ। ਫਿਰ ਅਸੀਂ ਨਵੀਂ ਪੁਸਤਕ ਤਿਆਰ ਕੀਤੀ ਜਿਸ 'ਚ ਅਸੀਂ ਉਹਨਾਂ ਦੀ ਡੈਫੀਨੇਸ਼ਨਾਂ ਲਿਖੀਆਂ। ਫਿਰ ਅਸੀਂ ਉਹਨਾਂ ਨੂੰ ਅੱਗੇ ਐਕਸਪਲੇਨ ਕਰਨਾ ਸ਼ੁਰੂ ਕੀਤਾ ਪ੍ਰੈਕਟੀਕਲ ਐਗਜ਼ਾਮਪਲ ਨਾਲ। ਜਿਵੇਂ ਜਿਵੇਂ ਬੱਚੇ ਪੜ੍ਹਾਉਂਦੇ ਗਏ, ਉਵੇਂ ਉਵੇਂ ਸਾਨੂੰ ਪਤਾ ਚੱਲਿਆ ਬੱਚਿਆਂ ਨੂੰ ਸਮਝਾਉਣਾ ਕਿੱਦਾਂ, ਠੀਕ ਹੈ। ਉਹ ਫਿਰ ਅਸੀਂ ਇਹਨਾਂ ਦੀ ਰੋਜ਼ਮੱਰਾ ਜ਼ਿੰਦਗੀ ਦੀਆਂ ਜਿਹੜੀਆਂ ਲਾਈਫ ਚੱਲਦੀ ਪਈ ਸੀ, ਉੱਥੋਂ ਹੀ ਉਦਾਹਰਨਾਂ ਚੱਕੀਆਂ। ਹੁਣ ਜਿਵੇਂ ਐਡਮਿਨਿਸਟ੍ਰੇਸ਼ਨ ਹੈ, ਹੁਣ ਅਸੀਂ ਉਹ ਕਹਿੰਦੇ ਜੀ ਐਡਮਿਨਿਸਟ੍ਰੇਸ਼ਨ ਸਿਖਾਉਣਾ ਬੜਾ ਔਖਾ ਹੈ, ਐਪਲ 'ਤੇ ਦਿਖਾ ਦੋਗੇ, ਏ ਫੋਰ ਐਪਲ, ਐਡਮਿਨਿਸਟ੍ਰੇਸ਼ਨ ਕਿੱਦਾਂ ਦਿਖਾਓਗੇ? ਅਸੀਂ ਬੱਚਿਆਂ ਨੂੰ ਜੋ ਜਿਹੜਾ ਕਿ ਮਾਂ ਘਰ ਕਿੱਦਾਂ ਚਲਾਉਂਦੀ ਹੈ, ਬੱਚਿਆਂ ਨੂੰ ਕੌਣ ਤਿਆਰ ਕਰਦਾ ਹੈ, ਖਾਣਾ ਕੌਣ ਤਿਆਰ ਕਰਦਾ, ਕੱਪੜੇ ਕੌਣ ਧੋਂਦਾ ਹੈ, ਅਤੇ ਉਹ ਬੱਚਿਆਂ ਦਾ ਉੱਤਰ ਆਏਗਾ ਮਾਂ ਕਰਦੀ ਹੈ।
ਮਤਲਬ ਪੂਰੀ ਪ੍ਰੈਕਟੀਕਲ ਨੌਲੇਜ ਦੇ ਨਾਲ ਤੁਸੀਂ ਉਹਨਾਂ ਨੂੰ ਸਿਖਾਇਆ।
ਹਾਂ, ਪ੍ਰੈਕਟੀਕਲ ਨੌਲੇਜ ਦੇ ਨਾਲ ਜੋੜਤਾ, ਜਿਹਦੇ ਨਾਲ ਇਹਨਾਂ ਨੂੰ ਕਨਸੈਪਟ ਸਮਝਣੇ ਸੌਖੇ ਹੋ ਜਾਣ। ਜਿਵੇਂ ਉਹਨਾਂ ਨੂੰ ਬੱਚਿਆਂ ਨੂੰ ਸਮਝ ਆ ਗਈ ਵੀ ਮਾਂ ਘਰ ਦੀ ਐਡਮਿਨਿਸਟ੍ਰੇਸ਼ਨ ਕਰਦੀ ਹੈ, ਇਸੇ ਤਰ੍ਹਾਂ ਪ੍ਰਧਾਨ ਮੰਤਰੀ ਦੇਸ਼ ਦੀ ਕਰਦਾ, ਮੁੱਖ ਮੰਤਰੀ ਸਟੇਟ ਦੀ ਕਰਦਾ। ਅਸੀਂ ਘਰ ਤੋਂ ਸ਼ੁਰੂ ਕਰਕੇ ਪੂਰੇ ਦੇਸ਼ ਦੀ ਐਡਮਿਨਿਸਟ੍ਰੇਸ਼ਨ ਸਾਰੀ ਐਕਸਪਲੇਨ ਕਰ ਦਿੰਦੇ ਹਾਂ। ਇਹ ਪੂਰਾ ਸਾਡਾ ਚੈਪਟਰ ਏ ਫੋਰ ਐਡਮਿਨਿਸਟ੍ਰੇਸ਼ਨ ਦਾ ਕਾਫੀ ਵੱਡਾ ਚੈਪਟਰ ਹੈ। ਇਸੇ ਤਰ੍ਹਾਂ ਡੀ ਫੋਰ ਡੈਮੋਕ੍ਰੇਸੀ, ਅਸੀਂ ਇਹ ਨਹੀਂ ਸਿਖਾਉਂਦੇ ਵੀ government by people, for people, of people, ਜਾਂ ਗਵਰਨਮੈਂਟ ਸਾਡੇ ਦੁਆਰਾ, ਸਾਡੇ ਵਾਸਤੇ, ਸਾਡੇ ਥਰੂ, ਕਿਉਂਕਿ ਮੈਂ ਇਹ ਸਵਾਲ ਕਰਦਾ ਵੀ ਇਹ ਗਵਰਨਮੈਂਟ ਸਾਡੀ ਕਿੱਦਾਂ ਹੋਏਗੀ ਜਿਹੜੀ ਰਿਸ਼ਵਤ ਮੰਗੇ? ਜਿਹੜੀ ਮੇਰਾ ਹੋਏਗਾ ਉਹ ਰਿਸ਼ਵਤ ਮੰਗੇਗਾ ਜਾਂ ਮੈਨੂੰ ਤੰਗ ਪਰੇਸ਼ਾਨ ਕਰੇਗਾ? ਤੇ ਮੇਰਾ ਹੈ ਹੀ ਨਹੀਂ। ਅਤੇ ਅਸੀਂ ਉਹ ਡੈਫੀਨੇਸ਼ਨ ਨਹੀਂ ਸਿਖਾਉਂਦੇ। ਅਸੀਂ ਸਿਖਾਉਂਦੇ,
ਪਰ ਦੇਖਿਆ ਜਾਵੇ ਗਵਰਨਮੈਂਟ ਤਾਂ ਸਿਰਫ ਟੈਕਸ ਲੈ ਰਹੀ ਹੈ, ਰਿਸ਼ਵਤ ਤਾਂ ਉਹ ਹੈ ਨਾ ਆਮ ਗਵਰਨਮੈਂਟ ਜਿਹੜੇ ਇੰਪਲੋਈਜ਼ ਆ ਉਹ ਕਰ ਰਹੇ ਆ।
ਦੇਖੋ, they are part of the government system.
ਠੀਕ ਹੈ ਨਾ? ਆਪਾਂ ਗੱਲ ਕਰਦੇ ਹਾਂ ਪੜ੍ਹੇ ਲਿਖੇ ਬੰਦੇ ਦੀ। ਗਵਰਨਮੈਂਟ ਦੀ ਕਿਸੇ ਵੀ ਜੋਬ ਵਾਸਤੇ ਮਿਨੀਮਮ ਕੁਆਲੀਫਿਕੇਸ਼ਨ ਹੈ, ਉਹ ਬੰਦਾ ਪੜ੍ਹਿਆ ਲਿਖਿਆ ਤਾਂ ਹੈ ਨਾ, ਅਤੇ ਉਹ ਪੜ੍ਹਾਈ ਉਹਨੂੰ ਕਿਸ ਲਾਇਕ ਬਣਾ ਰਹੀ? ਰਿਸ਼ਵਤ ਜੋ ਲੈ ਰਿਹਾ, ਉਹਨੂੰ ਪੜ੍ਹਾਈ ਨੇ ਕਿਸ ਲਾਇਕ ਬਣਾਇਆ? ਉਹਦਾ ਕਰੈਕਟਰ ਕਿੱਦਾਂ ਬ੍ਰੇਕ ਕੀਤਾ? ਉਹਦਾ ਕਰੈਕਟਰ ਕਿਉਂ ਨਹੀਂ ਬਿਲਡ ਹੋਇਆ? ਅਤੇ ਇਹ ਜਿਹੜੀ ਪੜ੍ਹਾਈ ਦੀ ਕਮੀ ਹੈ, ਉਹ ਸਾਡੀ ਜਿਹੜੀ ਪੁਸਤਕ ਹੈ ਉਹਨੂੰ ਐਡਰੈਸ ਕਰਦੀ ਪਈ ਹੈ, ਤਾਂ ਕਿ ਬੱਚਿਆਂ ਤੋਂ ਹੀ ਸਹੀ ਸਿੱਖਿਆ ਮਿਲੇ ਅਤੇ ਉਹਨਾਂ ਦਾ ਕਰੈਕਟਰ ਬਿਲਡ ਹੋਵੇ, ਉਹਨਾਂ ਨੂੰ ਪਤਾ ਚੱਲੇ ਕਿ ਪੈਟਰੀਓਟਿਜ਼ਮ, ਦੇਸ਼ ਦੀ ਭਗਤੀ ਕਿ ਅਸਲ 'ਚ ਕੀ ਹੁੰਦੀ ਹੈ। ਇਹ ਨਹੀਂ ਹੈ ਵੀ ਸਾਡੇ ਜਿਹੜੇ ਫੌਜੀ ਜਵਾਨ ਆ ਉਹ ਤਾਂ ਕੁਰਬਾਨੀਆਂ ਦਿੰਦੇ ਰਹਿਣ ਅਤੇ ਇਹ ਜਿਹੜੇ ਸਾਡੇ ਦੇਸ਼ ਦੇ ਲੋਕ ਸੇਵਕ ਹੈ, ਇਹ ਰਿਸ਼ਵਤਾਂ ਨਾਲ ਜੇਬ ਭਰਦੇ ਰਹਿਣ।